ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਚਮਕੌਰ ਸਾਹਿਬ ਰੋਪੜ ਮਾਰਗ ਪਿੰਡ ਭੋਜੇ ਮਾਜਰੇ ਦੇ ਨਹਿਰ ਪੁਲ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਮੋਟਰਸਾਈਕਲ ਖੜਾ ਤੁਸੀਂ ਦੇਖ ਸਕਦੇ ਹੋ। ਨਹਿਰ ਦੇ ਪੁਲ ਤੇ ਮੋਟਰਸਾਈਕਲ ਆ, ਚੱਪਲਾਂ ਖੋਲ ਕੇ ਇੱਥੇ ਖੜੇ ਲੋਕਾਂ ਵੱਲੋਂ, ਜੋ ਕਿ ਦੇਖੋ ਸਭ ਦੇ ਸਾਹਮਣੇ ਤਸਵੀਰਾਂ, ਉੱਥੇ ਖੜੇ ਨੇ ਲੋਕ ਜਿਨ੍ਹਾਂ ਦਾ ਦੱਸਣਾ ਹੈ ਕਿ ਇੱਥੇ ਇੱਕ ਵਿਅਕਤੀ ਜੋ ਕਿ ਪਿੰਡ ਦੇ ਨੇੜੇ ਭੋਜੇ ਮਾਜਰੇ ਦੇ ਨੇੜੇ ਦਾ ਹੀ ਲੜਕਾ ਹੈ, ਜਿਸ ਵੱਲੋਂ ਨਹਿਰ ਵਿੱਚ ਛਾਲ ਮਾਰਨ ਦਾ ਸਮਾਚਾਰ ਪ੍ਰਾਪਤ ਹੋਇਆ। ਲਾਈਵ ਤਸਵੀਰਾਂ ਇਹ ਨਹਿਰ ਪੁਲ ਦੀਆਂ ਨੇ ਤਸਵੀਰਾਂ, ਜਿੱਥੇ ਕਿ ਇੱਕ ਚਮਕੌਰ ਸਾਹਿਬ ਦੇ ਨੇੜੇ ਪਿੰਡ ਜੋ ਕਿ ਚਮਕੌਰ ਸਾਹਿਬ ਤੋਂ ਡਹਿਰ ਮੁੰਡੀਆਂ ਪਿੰਡ ਦਾ ਦੱਸਿਆ ਜਾ ਰਿਹਾ ਹੈ, ਇੱਕ ਵਿਅਕਤੀ ਵੱਲੋਂ ਇਸ ਨਹਿਰ ਦੇ ਵਿੱਚ ਛਾਲ ਮਾਰਨ ਦੀ ਗੱਲ ਇੱਥੇ ਖੜੇ ਲੋਕਾਂ ਨੇ ਦੱਸੀ, ਜਿਸ ਦੇ ਪਰਿਵਾਰ ਨੂੰ ਸੂਚਿਤ ਤਾਂ ਕਰ ਦਿੱਤਾ ਗਿਆ ਤੇ ਇੱਥੇ ਵਿਅਕਤੀ ਮੋਟਰਸਾਈਕਲ ਨਹਿਰ ਪੁਲ ਤੇ ਖੜਾ ਕਰਕੇ ਇੱਥੋਂ ਛਾਲ ਮਾਰਨ ਦੀ ਗੱਲ ਆਖੀ ਗਈ ਹੈ ਇੱਕ ਵਿਅਕਤੀ ਵੱਲੋਂ। ਪਰੰਤੂ Daily news Shri Chamkaur Sahib ਇਸ ਦੀ ਪੁਸ਼ਟੀ ਤਾਂ ਨਹੀਂ ਕਰਦਾ ਵੀ ਨਹਿਰ ਵਿੱਚ ਛਾਲ ਮਾਰਨ ਵਾਲਿਆਂ ਨੇ ਜਿਨ੍ਹਾਂ ਦੇਖਿਆ ਹੈ ਤਾਂ ਉਹਨਾਂ ਨੇ ਦੱਸਿਆ ਕਿ ਇਹ ਵਿਅਕਤੀ ਨੇ ਇੱਥੇ ਨਹਿਰ ਪੁਲ ਤੇ ਖੜ ਕੇ ਇਸ ਵਿੱਚ ਛਾਲ ਮਾਰ ਦਿੱਤੀ ਗਈ। ਪਰੰਤੂ ਜਦੋਂ ਤੱਕ ਇਸ ਦੀ ਪੁਸ਼ਟੀ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਂਦੀ ਆ, ਜਦੋਂ ਤੱਕ ਕੋਈ ਮ੍ਰਿਤਕ ਦੇ ਪਰਿਵਾਰ ਮੈਂਬਰ ਨਹੀਂ ਕਰਦੇ, ਆਪਾਂ ਨਹੀਂ ਕਹਿ ਸਕਦੇ। ਉਹਦੇ ਪਰਿਵਾਰ ਦੇ ਜੋ ਉਹਦੇ ਭਰਾ ਹਨ ਉਹ ਮੌਕੇ ਤੇ ਪਹੁੰਚ ਚੁੱਕੇ ਨੇ। ਆਪਾਂ ਖੜੇ ਨੇ ਸਾਰੇ ਇੱਥੇ ਖੜੇ ਲੋਕਾਂ ਨੇ ਦੱਸਿਆ ਹੈ ਕਿ ਇੱਕ ਵਿਅਕਤੀ ਨੇ ਮੋਟਰਸਾਈਕਲ ਖੜਾ ਕੀਤਾ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਮੋਟਰਸਾਈਕਲ ਖੜਾ ਕਰਕੇ ਇਸ ਨਹਿਰ ਵਿੱਚ ਛਾਲ ਮਾਰਨ ਦੀ ਗੱਲ ਆਖੀ ਗਈ ਹੈ। ਪਰਿਵਾਰ ਦੇ ਉਸਦੇ ਭਰਾ ਜੋ ਕਿ ਨਹਿਰ ਪੁਲ ਤੇ ਪਹੁੰਚ ਚੁੱਕੇ ਨੇ। ਦੇਖ ਸਕਦੇ ਹਾਂ ਪਰਿਵਾਰ ਦੇ ਤੇ ਭਰਾ, ਪਰਿਵਾਰ ਦੇ ਮੈਂਬਰ ਪਹੁੰਚ ਚੁੱਕੇ ਨੇ ਤੇ ਉਹਨਾਂ ਨੂੰ ਪਰਿਵਾਰ ਨੂੰ ਸੂਚਿਤ ਕੀਤਾ ਗਿਆ। ਉਸਦੇ ਪਰਿਵਾਰ ਮੈਂਬਰ ਤੇ ਉਸਦੇ ਭਰਾ ਮੁੰਡੇ ਪਹੁੰਚੇ ਨੇ। ਗੱਲ ਕੀ ਹੋਈ ਆ? ਕੋਈ ਪ੍ਰੋਬਲਮ ਤਾਂ ਕੋਈ?
ਗੱਲ ਕੋਈ ਨਹੀਂ।
ਵਿਆਹਿਆ ਹੋਇਆ ਸੀ? ਵਿਆਹਿਆ ਹੋਇਆ ਸੀ, ਮੁੰਡਾ ਸੀ ਕੋਲ। ਦੇਖ ਸਕਦੇ ਹੋ।
ਬਾਈ, ਤੁਹਾਨੂੰ ਕਿਹਨੇ ਦੱਸਿਆ ਤਾਂ ਵੀ ਕਿਹਨੇ ਦੇਖਿਆ ਤਾਂ ਪੁੱਤ?
ਫਿਰ ਹੈ ਨਹੀਂ, ਉਹ ਮੁੰਡਾ ਲੰਘ ਗਿਆ। ਸਾਨੂੰ ਤਾਂ ਵੀਰੇ ਪਿੰਡ ਦੇ ਫੋਨ ਆਇਆ ਤਾਂ, ਮੁੰਡੇ ਦਾ ਫੋਨ ਆਇਆ ਤਾਂ ਪਤਾ ਲੱਗਿਆ।
ਫਿਰ ਤੁਸੀਂ ਉਰੇ ਆਏ?
ਹਾਂਜੀ।
ਫਿਰ ਉਹਨਾਂ ਨੇ ਦੱਸਿਆ ਵੀ ਅਸੀਂ ਦੇਖਿਆ?
ਹਾਂਜੀ, ਉਹ ਕਹਿੰਦੇ ਬਸ ਇੱਥੇ ਤੱਕ ਦੇਖਿਆ ਤੋਂ ਗਾਂਹ ਸਾਨੂੰ ਪਤਾ ਹੀ ਨਹੀਂ।
ਉਹ ਤੋਂ ਬਾਅਦ ਨਹੀਂ ਦੇਖਿਆ?
ਨਹੀਂ।
ਠੀਕ ਨੇ। ਇਹ ਸਨ ਪਿੰਡ ਵਾਸੀ।
ਗੋਤਾਖੋਰ ਬੁਲਾਇਆ, ਅੱਧੇ ਘੰਟੇ ਦਾ ਕਹਿੰਦਾ ਦੇਖੋ ਹਲੇ।
ਗੋਤਾਖੋਰ ਬੁਲਾਇਆ?
ਫੋਨ ਕਰਿਆ, ਹਾਂਜੀ, ਅੱਧੇ
ਰੋਪੜ ਤੋਂ। ਠੀਕ ਹੈ ਜੀ। ਨਹੀਂ ਤਾਂ ਮੈਂ ਵੀ ਨੰਬਰ ਦੇ ਦਿੰਦਾ, ਮੇਰੇ ਕੋਲ ਹੈਗਾ ਨੰਬਰ।
ਨਹੀਂ ਕਰ ਤਾਂ ਜੋ ਹੈਪੀ ਪ੍ਰਧਾਨ ਹੈ ਨਹੀਂ ਮੁੰਡਾ ਆਪਣਾ।
ਹੈਪੀ, ਹਾਂ ਪ੍ਰਧਾਨ, ਹਾਂ ਠੀਕ ਹੈ ਜੀ। ਇਹ ਭੋਜੇ ਮਜਰੇ ਪੁਲ ਤੇ ਪਿੰਡ ਵਾਸੀ, ਪਿੰਡ ਮੁੰਡੀਆਂ ਦੇ ਨਿਵਾਸੀ ਇਕੱਠੇ ਹੋ ਗਏ ਨੇ। ਉਹਦੇ ਭਰਾ ਵੀ ਪਹੁੰਚ ਚੁੱਕੇ ਨੇ। ਉਹਨਾਂ ਨੇ ਦੱਸਿਆ ਕਿ ਉਹ ਸ਼ਾਦੀਸ਼ੁਦਾ ਸੀ ਤੇ ਚਮਕੌਰ ਸਾਹਿਬ ਦੇ ਨੇੜੇ ਪਿੰਡ ਭੋਜੇ, ਜੋ ਕਿ ਭੋਜੇ ਮਜਰਾ ਰੋਪੜ, ਚਮਕੌਰ ਸਾਹਿਬ ਰੋਪੜ ਮਾਰਗ ਤੇ ਭੋਜੇ ਮਜਰੇ ਨਹਿਰ ਪੁਲ ਤੇ ਸਾਹਮਣੇ ਨਹਿਰ ਪੁਲ ਤੇ ਮੋਟਰਸਾਈਕਲ ਖੜਾ ਕਰਕੇ ਛਾਲ ਮਾਰਨ ਦੀ ਗੱਲ ਆਖੀ ਹੈ ਤੇ ਖੜੇ ਲੋਕਾਂ ਨੇ ਦੱਸਿਆ ਤੇ ਜੋ ਥੋੜੀ ਦੂਰ ਤੱਕ ਹੀ ਦਿਖਾਈ ਦਿੱਤਾ ਗਿਆ, ਉਸ ਤੋਂ ਬਾਅਦ ਨਹੀਂ ਦਿਖਾਈ ਦਿੱਤਾ ਗਿਆ। ਤੇ ਉਹਨਾਂ ਨੇ ਦੱਸਿਆ ਕਿ ਗੋਤਾਖੋਰਾਂ ਨੂੰ ਰੋਪੜ ਤੋਂ ਟੀਮ ਲਈ ਬੁਲਾ ਲਿਆ ਗਿਆ ਤੇ ਬਾਰਿਸ਼ ਪੈ ਰਹੀ ਹੈ ਪੂਰੀ। ਇਸ ਟਾਈਮ ਬਾਰਿਸ਼ ਭੋਜੇ ਮਜਰੇ ਪੁਲ ਤੇ ਪੈ ਰਹੀ ਹੈ ਤੇ ਪਿੰਡ ਦੇ ਨਿਵਾਸੀ, ਜੋ ਕਿ ਪਿੰਡ ਦੇ ਜਿਸ ਪਿੰਡ ਦਾ ਮੁੰਡੀਆਂ ਦਾ ਦੱਸਿਆ ਜਾ ਰਿਹਾ ਹੈ ਨੌਜਵਾਨ, ਉਹਦੇ ਪਰਿਵਾਰ ਮੈਂਬਰ ਤੇ ਹੋਰ ਉਹਦੇ ਸਕੇ ਸੰਬੰਧੀ ਪਿੰਡ ਵਾਸੀ ਇਕੱਠੇ ਹੋ ਚੁੱਕੇ ਨੇ ਤੇ ਜਿਨ੍ਹਾਂ ਨੇ ਗੋਤਾਖੋਰਾਂ ਟੀਮਾਂ ਨੂੰ ਰੋਪੜ ਫੋਨ ਵੀ ਕਰ ਦਿੱਤਾ ਗਿਆ ਤੇ ਕਾਫੀ ਲੋਕ ਬਾਰਿਸ਼ ਪੈਣ ਨਾਲ ਹੁਣ ਸਾਹਮਣੇ ਸ਼ੈੱਡ ਦੇ ਨੀਚੇ ਖੜੇ ਹੋ ਗਏ, ਪਰੰਤੂ ਉਸ ਤੋਂ ਪਹਿਲਾਂ ਸਾਰੇ ਇੱਥੇ ਖੜੇ ਸੀਗੇ। ਇਹਨਾਂ ਦਾ ਦੱਸਣਾ ਹੈ ਕਿ ਇਸ ਨੌਜਵਾਨ ਨੇ, ਜੋ ਕਿ ਸ਼ਾਦੀਸ਼ੁਦਾ ਸੀ, ਵਿਆਹ ਹੋ ਰਿਹਾ ਸੀ ਤੇ ਉਸਦੇ ਪਿੰਡ ਵਾਸੀ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਕੰਮ ਕੀ ਕਰਦਾ ਸੀ ਵੀਰ ਇਹ?
ਖੇਤੀਬਾੜੀ ਕਰਦਾ ਸੀ।
ਖੇਤੀਬਾੜੀ ਉਹ ਕਰਦਾ ਸੀ। ਹੁਣੇ ਮੁੰਡਾ ਹੋਇਆ ਥੋੜੇ ਚਿਰ ਪਹਿਲਾਂ ਕਹਿੰਦੇ।
ਮੁੰਡਾ ਹੈਗਾ ਜੀ 2 ਸਾਲ ਦਾ।
2 ਸਾਲ ਦਾ ਮੁੰਡਾ।
ਹਾਂਜੀ।
2 ਸਾਲ ਦਾ ਮੁੰਡਾ ਸੀ ਤੇ ਸ਼ਾਦੀਸ਼ੁਦਾ ਸੀ ਤੇ ਦੋਏ ਭਰਾ ਇੱਕ ਘਰ ਦੇ ਵਿੱਚ, ਤਿੰਨੇ ਭਰਾ ਇੱਕੋ ਘਰ?
ਤਿੰਨ ਭਰਾ ਤੇ।
ਤਿੰਨ ਭਰਾ ਸੀਗੇ, ਦੋ ਭਰਾ ਤੇ ਇੱਕੋ ਘਰ 'ਚ ਵਿਆਹੇ ਹੋਏ ਆ।
ਹਾਂ, ਦੋ ਭਰਾ ਇੱਕ ਵਿਆਹ ਹੋਇਆ, ਇੱਕ ਆਹ ਛੋਟਾ ਜੀ।
ਇਹ ਛੋਟਾ, ਸਭ ਤੋਂ ਛੋਟਾ ਭਰਾ। ਦੇਖ ਸਕਦੇ ਹੋ ਪਰਿਵਾਰ ਜੋ ਇਸ ਸਭ ਤੋਂ ਨਾ ਝੱਲਣ ਯੋਗ ਵਾਲਾ ਘਾਟਾ, ਜੋ ਕਿ ਪਰਿਵਾਰ ਭਾਈਆਂ, ਜੋ ਕਿ ਭਾਈ ਇੱਕ ਦੂਜੇ ਦੀਆਂ ਬਾਹਾਂ ਹੁੰਦੇ ਨੇ, ਉਹਨਾਂ ਦਾ ਇੱਕ ਭਰਾ ਜਿਸ ਵੱਲੋਂ ਇਹ ਜੋ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੀ ਅਜੇ ਤੱਕ ਆਪਾਂ ਜਦੋਂ ਤੱਕ ਉਸਦੀ ਮ੍ਰਿਤਕ ਦੀ ਲਾਸ਼ ਨਹੀਂ ਮਿਲਦੀ, ਜਦ ਤੱਕ ਆਪਾਂ ਪੁਸ਼ਟੀ ਤਾਂ ਨਹੀਂ ਕਰ ਸਕਦੇ। ਦੇਖਣ ਵਾਲਿਆਂ ਨੇ ਦੱਸਿਆ ਹੈ ਕਿ ਇਹ ਨਹਿਰ ਦੇ ਪੁਲ ਤੇ ਸਾਹਮਣੇ ਨਹਿਰ ਦੇ ਪੁਲ ਤੇ ਮੋਟਰਸਾਈਕਲ ਖੜਾ ਕਰਕੇ ਨਾਲ ਚੱਪਲਾਂ ਖੋਲ ਕੇ ਉਸ ਵੱਲੋਂ ਇਸ ਵਿੱਚ ਛਾਲ ਮਾਰੀ ਵੀ ਦੱਸੀ, ਇੱਥੇ ਖੜਾ ਲੋਕਾਂ ਨੇ ਦੱਸੀ ਤੇ ਪਰਿਵਾਰ ਨੂੰ ਉੱਥੇ ਖੜੇ ਹਾਜ਼ਰ ਲੋਕ ਜੋ ਹੁਣ ਨਹੀਂ ਹਨ, ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਦੇਖਿਆ ਗਿਆ ਤੇ ਥੋੜੀ ਦੂਰ ਤੱਕ ਹੀ ਦਿਖਾਈ ਦਿੱਤਾ ਗਿਆ। ਤੇ ਪਰਿਵਾਰ ਮੈਂਬਰ ਤੇ ਹੋਰ ਪਿੰਡ ਦੇ ਸਾਕ ਸੰਬੰਧੀ ਇਸ ਸਮੇਂ ਚਮਕੌਰ ਸਾਹਿਬ ਤੋਂ ਰੋਪੜ ਜਾਂਦੇ ਰਸਤੇ ਭੋਜੇ ਮਜਰੇ ਪੁਲ ਤੇ ਪਹੁੰਚ ਚੁੱਕੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਗੋਤਾਖੋਰ ਟੀਮਾਂ ਨੂੰ ਰੋਪੜ ਫੋਨ ਕਰ ਦਿੱਤਾ ਗਿਆ।
ਤੇ ਜੋ ਕਿ ਉਸ ਦੀ ਤਲਾਸ਼ ਕਰਨਗੇ। ਨਹਿਰ ਪੁਲ ਦੇ ਵੀ ਛਾਲ ਮਾਰਨ ਦੀ ਇੱਥੇ ਉਹਨਾਂ ਦੇ ਪਰਿਵਾਰ ਮੈਂਬਰ ਤੇ ਸਾਕ ਸੰਬੰਧੀਆਂ ਨੇ ਪੁਸ਼ਟੀ ਕੀਤੀ ਹੈ। ਦੇਖ ਸਕਦੇ ਹੋ ਪਰਿਵਾਰ ਮੈਂਬਰ, ਉਹਦਾ ਭਰਾ, ਜਿਸ ਦਾ ਵੱਲੋਂ ਇਹ ਸਦਮਾ ਨਾ ਬਰਦਾਸ਼ਤ ਹੋਣ ਯੋਗ ਹੈ। ਵਿਆਹਿਆ ਹੋਇਆ ਸੀ ਤੇ ਖੇਤੀਬਾੜੀ ਦਾ ਕੰਮ ਕਰਦਾ ਸੀ। ਲਾਈਵ ਤਸਵੀਰਾਂ ਦੇਖ ਸਕਦੇ ਹੋ ਤੇ ਪਿੰਡ ਵਾਸੀ ਜੋ ਕਿ ਇਸ ਭੋਜੇ ਮਜਰੇ ਪੁਲ ਤੇ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਇੱਥੇ ਪਤਾ ਲੱਗਿਆ ਤਾਂ ਉਹ ਇੱਥੇ ਇਕੱਠੇ ਹੋ ਕੇ ਸ਼ੁਰੂ ਹੋ ਗਏ। ਬਾਰਿਸ਼ ਪੈਣ ਤੇ ਭਾਵੇਂ ਕਿ ਇੱਥੇ ਉਹ ਪਿੰਡ ਵਾਸੀ ਜਿਨ੍ਹਾਂ ਵੱਲੋਂ ਉਸ ਨੂੰ ਦੇਖਿਆ ਗਿਆ ਉਹ ਤਾਂ ਜਾ ਚੁੱਕੇ ਨੇ, ਪਰੰਤੂ ਲਾਈਵ ਤਸਵੀਰਾਂ Daily news Chamkaur Sahib ਤੋਂ ਪਿੰਡ ਵਾਸੀ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਨਹਿਰ ਪੁਲ ਤੇ ਭੋਜੇ ਮਜਰੇ ਦੇਖ ਸਕਦੇ ਹੋ, ਉਹ ਮੋਟਰਸਾਈਕਲ ਖੜਾ ਹੈ। ਮੋਟਰਸਾਈਕਲ ਦੇ ਅੱਗੇ ਜੋ ਕਿ ਉਹਨਾਂ ਦੇ ਪੈਰਾਂ 'ਚ ਪਾਏ ਹੋਈਆਂ ਚੱਪਲਾਂ ਵੀ ਉੱਥੇ ਉਤਾਰ ਕੇ ਛਾਲ ਮਾਰੀ ਦੱਸੀ ਜਾ ਰਹੀ ਹੈ। ਇੱਥੇ ਖੜੇ ਲੋਕਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਦੇਖਿਆ ਵੀ ਗਿਆ ਤੇ ਉਹਨਾਂ ਦੇ ਪਰਿਵਾਰ ਮੈਂਬਰ ਵੀ ਪਹੁੰਚ ਚੁੱਕੇ ਨੇ ਤੇ ਮੋਟਰਸਾਈਕਲ ਤੇ ਪੁਲ ਤੇ ਖੜਾ ਕਰਕੇ ਭੋਜੇ ਮਾਜਰੇ ਪੁਲ ਹੈ ਜਿੱਥੇ ਇਹ ਘਟਨਾ ਹੋਈ ਹੈ, ਜਿੱਥੇ ਕਿ ਪਰਿਵਾਰ ਦੇ ਮੈਂਬਰ ਤੇ ਉਹਨਾਂ ਦੇ ਸਾਕ ਸੰਬੰਧੀ ਇਸ ਨਹਿਰ ਪੁਲ ਤੇ ਪਹੁੰਚ ਚੁੱਕੇ ਨੇ ਤੇ ਉਹਨਾਂ ਵੱਲੋਂ ਗੋਤਾਖੋਰ ਟੀਮਾਂ ਨੂੰ ਫੋਨ ਕਰ ਦਿੱਤਾ ਗਿਆ ਤਾਂ ਜੋ ਉਹਨਾਂ ਨੂੰ ਲੱਭਿਆ ਜਾ ਸਕੇ। ਦੋ ਵਾਰ ਉੱਥੇ ਖੜੇ ਲੋਕਾਂ ਉਹਨਾਂ ਨੂੰ ਦੇਖਿਆ ਕਿ ਦੋ ਵਾਰ ਤਾਂ ਪਾਣੀ ਦੇ ਸਾਹਮਣੇ ਤੱਕ ਦਿਖਾਈ ਦਿੱਤਾ, ਪਰੰਤੂ ਥੋੜੀ ਦੂਰ ਜਾ ਕੇ ਉਹ ਪਾਣੀ ਦੇ ਉੱਪਰ ਨਹੀਂ ਆਇਆ। ਇੱਥੇ ਖੜੇ ਲੋਕਾਂ ਨੇ ਉਸ ਨੂੰ ਦੇਖਿਆ, ਪਰ ਪਾਣੀ ਦਾ ਬਹਾਅ ਤੁਸੀਂ ਦੇਖ ਸਕਦੇ ਹੋ ਕਿੰਨਾ ਤੇਜ਼ ਪਾਣੀ ਦਾ ਬਹਾਅ ਹੈ ਤੇ ਬਾਰਿਸ਼ ਪੈ ਰਹੀ ਹੈ ਤੇ ਇੱਥੇ ਪਿੰਡ ਵਾਸੀ ਤੇ ਹੋਰ ਸਾਕੇ ਸੰਬੰਧੀ ਮੌਕੇ ਤੇ ਇਕੱਠੇ ਹੋਏ ਹੋਏ ਨੇ। Daily news Chamkaur Sahib ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ ਹਾਜ਼ਰ ਹੈ। ਗੋਤਾਖੋਰਾਂ ਦੀਆਂ ਟੀਮਾਂ ਨੂੰ ਬੁਲਾਇਆ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਹੁਣ ਜਿਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪਿੰਡ ਦਾ ਹੀ ਨੌਜਵਾਨ, ਪਿੰਡ ਮੁੰਡੀਆਂ ਚਮਕੌਰ ਸਾਹਿਬ ਦੇ ਲਾਗੇ ਪਿੰਡ ਹੈ, ਜਿਸ ਦੇ ਵੱਲੋਂ ਇਹ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੋਈ ਹੈ। ਕੀ ਕਾਰਨ ਹੈ? ਇਹਦੇ ਪਰਿਵਾਰ ਮੈਂਬਰਾਂ ਦਾ ਕਹਿਣਾ ਹੈ ਕਿ ਕਿਸੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਨਾ ਹੀ ਕਿਸੇ ਨਾਲ ਉਸ ਦਾ ਕੋਈ ਉਹ ਸੀ। ਕੱਲ੍ਹ ਜਿਨ੍ਹਾਂ ਵਿਅਕਤੀਆਂ ਨੂੰ ਕੱਲ੍ਹ ਇਸ ਨੌਜਵਾਨ ਨੂੰ ਮਿਲਿਆ ਤਾਂ ਉਹਨਾਂ ਨੇ ਦੱਸਿਆ ਕਿ ਇੱਦਾਂ ਦੀ ਕੋਈ ਗੱਲ ਨਹੀਂ ਸੀ। ਕੀ ਗੱਲ ਹੋਈ ਹੈ ਤਾਂ ਹੁਣ ਜੋ ਜਾਣ ਵਾਲਾ ਹੀ ਦੱਸ ਸਕਦਾ ਸੀ। ਇਹ ਤਾਂ ਦੇਖ ਸਕਦੇ ਹੋ ਪਿੰਡ ਭੋਜੇ ਮਜਰੇ ਨਿਵਾਸੀ ਇੱਥੇ ਮੌਕੇ ਤੇ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ, ਜਿਨ੍ਹਾਂ ਵੱਲੋਂ ਗੋਤਾਖੋਰ ਟੀਮਾਂ ਨੂੰ ਫੋਨ ਕੀਤਾ ਹੋਇਆ ਹੈ। ਇਹ ਸਰਹੰਦ ਨਹਿਰ ਚਮਕੌਰ ਸਾਹਿਬ ਤੋਂ ਗੁਜ਼ਰਦੀ ਹੈ, ਰੋਪੜ ਸਰਹੰਦ ਨਹਿਰ, ਜਿੱਥੇ ਕਿ ਇਸ ਨਹਿਰ ਦੇ ਪੁਲ ਤੇ ਮੋਟਰਸਾਈਕਲ ਖੜਾ ਹੈ ਤੇ ਨੌਜਵਾਨ ਚਮਕੌਰ ਸਾਹਿਬ ਦੇ ਨਾਲੇ ਪਿੰਡ ਮੁੰਡੀਆਂ ਦਾ ਦੱਸਿਆ ਜਾਂਦਾ। ਉਹਨਾਂ ਵੱਲੋਂ ਨਹਿਰ ਪੁਲ ਤੇ ਮੋਟਰਸਾਈਕਲ ਤੇ ਚੱਪਲਾਂ ਖੋਲ੍ਹ ਕੇ ਖੜੇ ਕਰਕੇ ਛਾਲ ਮਾਰਨ ਦੀ ਗੱਲ ਇੱਥੇ ਖੜੇ ਲੋਕਾਂ ਨੇ ਦੱਸਿਆ ਤੇ ਉਹਨਾਂ ਨੇ ਪਰਿਵਾਰ ਨੂੰ ਸੂਚਿਤ ਕੀਤਾ ਤੇ ਮੌਕੇ ਤੇ ਪਰਿਵਾਰ ਮੈਂਬਰ ਪਹੁੰਚ ਚੁੱਕੇ ਨੇ। ਤੇ ਪਿੰਡ ਵਾਸੀਆਂ ਦਾ ਭਰਾ ਸਾਹਮਣੇ ਦੇਖ ਸਕਦੇ ਹੋ ਤੁਸੀਂ, ਜਿਸ ਦਾ ਸਕਾ ਭਰਾ, ਇੱਕੋ ਪਰਿਵਾਰ ਦੇ ਮੈਂਬਰ, ਇੱਕੋ ਘਰ ਦੇ ਵਿੱਚ ਵਿਆਹੇ ਹੋਏ ਨੇ ਤੇ ਉਹ ਇੱਥੇ ਦੁੱਖ ਦੀ ਘੜੀ ਦੇ ਵਿੱਚ ਪਿੰਡ ਵਾਸੀ ਵੀ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਪਿੰਡ ਦੇ ਸਰਪੰਚ ਸਾਹਿਬ ਤੇ ਹੋਰ ਪਿੰਡ ਵਾਸੀ ਇਸ ਸਥਾਨ ਤੇ ਪਹੁੰਚ ਚੁੱਕੇ ਨੇ। ਲਾਈਵ ਤਸਵੀਰਾਂ Daily news Chamkaur Sahib ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ ਹਾਜ਼ਰ। ਗੋਤਾਖੋਰਾ ਟੀਮ ਨੂੰ ਪਿੰਡ ਵਾਸੀਆਂ ਵੱਲੋਂ ਫੋਨ ਕਰਕੇ ਬੁਲਾਇਆ ਜਾ ਰਿਹਾ ਹੈ ਤਾਂ ਜੋ ਉਸ ਦੀ ਤਲਾਸ਼ ਕੀਤੀ ਜਾ ਸਕੇ। ਜਿਨ੍ਹਾਂ ਭੋਜੇ ਮਾਜਰੇ ਨਿਵਾਸੀ ਇੱਥੇ ਖੜੇ ਸੀ, ਜਿਨ੍ਹਾਂ ਵੱਲੋਂ ਦੇਖਿਆ ਗਿਆ ਤੇ ਪੁਸ਼ਟੀ ਕੀਤੀ ਗਈ ਤੇ ਪਰਿਵਾਰ ਨੂੰ ਮੋਟਰਸਾਈਕਲ ਦੇ ਦੇਖ ਕੇ ਪਛਾਣ ਕੇ ਉਹਨਾਂ ਨੇ ਫੋਨ ਕੀਤਾ ਤੇ ਪਰਿਵਾਰ ਮੈਂਬਰ ਵੀ ਇੱਥੇ ਪਹੁੰਚ ਚੁੱਕੇ ਨੇ। ਦੁੱਧ ਪਾ ਕੇ ਗਿਆ। ਇੱਥੇ ਖੜੇ ਲੋਕਾਂ ਨੇ ਦੱਸਿਆ ਕਿ ਦੁੱਧ ਪਾ ਕੇ ਗਿਆ ਡੈਰੀ ਦੇ ਵਿੱਚ ਤੇ ਉਸ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। Daily news Chamkaur Sahib ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ ਹਾਜ਼ਰ ਹੈ ਜੀ। ਪਰਿਵਾਰ ਤੇ ਭਰਾ ਨੂੰ ਉਹ ਦਿਲਾਸਾ ਦਿੰਦੇ ਹੋਏ ਪਰਿਵਾਰ ਮੈਂਬਰ ਦੇਖ ਸਕਦੇ ਹੋ ਤੁਸੀਂ, ਜਿਸ ਦਾ ਇੱਕ ਭਰਾ ਜਿਸ ਨੇ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਹੈ ਤਾਂ ਪਰਿਵਾਰ ਨੂੰ ਨਾ ਸਹਿਣਯੋਗ ਵਾਲਾ ਘਾਟਾ ਹੈ। ਭਰਾ ਨੂੰ ਭਰਾ ਨਹੀਂ ਮਿਲਦੇ ਤੇ ਪਰਿਵਾਰ ਦੇ ਵਿੱਚ ਇੱਕ ਭਰਾ ਦੇ ਅਜਿਹੇ ਹੋਣ ਦੇ ਨਾਲ ਦੇਖ ਸਕਦੇ ਹੋ ਤਸਵੀਰ। ਪਿੰਡ ਵਾਸੀ ਪਿੰਡ ਭੋਜੇ ਮਾਜਰੇ ਪਹੁੰਚ ਚੁੱਕੇ ਨੇ ਪੁਲ ਤੇ। ਮੁੰਡੀਆਂ ਦੇ ਨਿਵਾਸੀ ਜਿੰਨੇ ਵੀ ਉਹਨਾਂ ਦੇ ਪਰਿਵਾਰ ਮੈਂਬਰ ਨੇ, ਸਕੇ ਸੰਬੰਧੀ ਨੇ, ਪਹੁੰਚ ਚੁੱਕੇ ਨੇ। ਦੇਖ ਸਕਦੇ ਹੋ ਤਸਵੀਰ Daily news Chamkaur Sahib ਤੋਂ, ਜਿਸਦੇ ਭਰਾ ਵੱਲੋਂ ਇਸ ਤਰ੍ਹਾਂ ਦੀ ਘਟਨਾ ਕੀਤੀ, ਉਸਦੇ ਭਰਾ ਦੇਖ ਸਕਦੇ ਹੋ ਤੁਸੀਂ।
ਪਰਿਵਾਰ ਨੇ ਵੀ ਦੇਖਣਾ।
ਪਿੰਡ ਵਾਸੀ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਵੱਲੋਂ ਦੱਸਿਆ ਗਿਆ ਕਿ ਪਰਿਵਾਰ ਦੇ ਭਰਾ ਦੇ ਮੈਂਬਰ ਮੋਟਰਸਾਈਕਲ ਨਹਿਰ ਪੁਲ ਤੇ ਖੜਾ ਹੈ। ਪਿੰਡ ਭੋਜੇ ਮਾਜਰੇ ਦੇ ਉਸਦੇ ਭਰਾ ਤੇ ਹੋਰ ਪਰਿਵਾਰ ਮੈਂਬਰ ਦੁੱਖ ਦੀ ਇਸ ਘੜੀ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਚਮਕੌਰ ਸਾਹਿਬ ਪੁਲਿਸ ਵੀ ਇਸ ਘਟਨਾ ਦੇ ਇਸ ਸਥਾਨ ਤੇ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ, ਚਮਕੌਰ ਸਾਹਿਬ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜੋ ਕਿ ਮੌਕੇ ਤੇ ਇਸ ਘਟਨਾ ਦੇ ਸਥਾਨ ਤੇ ਪਹੁੰਚ ਚੁੱਕੀ ਹੈ। SHO Chamkaur Sahib ਕਮਲ ਤਨੇਜਾ ਜੀ, ਜਿਨ੍ਹਾਂ ਨੂੰ ਇਸ SHO Chamkaur Sahib ਖੜੇ ਨੇ, ਜਿਨ੍ਹਾਂ ਨੂੰ ਉਹਨਾਂ ਬਾਰੇ ਸੂਚਿਤ ਦੱਸਿਆ ਗਿਆ ਤੇ ਉਹ ਲਾਈਵ ਤਸਵੀਰਾਂ Daily news Chamkaur Sahib ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ ਹਾਜ਼ਰ ਹੈ ਜੀ। ਲਾਈਵ ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਕਿੱਦਾਂ ਪਿੰਡ ਵਾਸੀ ਇਸ ਸਥਾਨ ਤੇ ਪਹੁੰਚੇ ਹੋਏ ਨੇ ਤੇ ਭਰਾ ਤੇ ਛੋਟੇ ਭਰਾ ਨੂੰ ਦਿਲਾਸਾ ਦਿੰਦੇ ਹੋਏ ਉਹਨਾਂ ਦੇ ਪਿੰਡ ਵਾਸੀ। ਲਾਈਵ ਤਸਵੀਰਾਂ Daily news Chamkaur Sahib ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ। ਪਿੰਡ ਭੋਜੇ ਮਾਜਰੇ ਨਹਿਰ ਪੁਲ ਤੇ ਖੜੇ ਹਾਂ। ਲਾਈਵ ਤਸਵੀਰਾਂ। ਇਸ ਸਥਾਨ ਤੇ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਹੋਏ ਲੋਕ ਨੇ। ਮੋਟਰਸਾਈਕਲ ਨਹਿਰ ਪੁਲ ਤੇ ਖੜਾ ਕਰਕੇ, ਦੇਖ ਸਕਦੇ ਹੋ, ਨਹਿਰ ਪੁਲ ਤੇ ਮੋਟਰਸਾਈਕਲ ਖੜਾ ਕਰਕੇ ਪਿੰਡ ਮੁੰਡੀਆਂ ਨਿਵਾਸੀ, ਜਿਹਦਾ ਛੋਟਾ ਨਾਂ ਦੱਸਿਆ ਜਾ ਰਿਹਾ ਤੇ Daily news Chamkaur Sahib ਤੋਂ ਇਕਬਾਲ ਸਿੰਘ।